ਜ਼ਮੀਨੀ ਵਿਵਾਦ ਨੂੰ ਲੈ ਕੇ ਭਰਾ ਨੇ ਹੀ ਆਪਣੇ ਭਰਾ ਤੇ ਕੀਤਾ ਜਾਨਲੇਵਾ ਹਮਲਾ। ਸਿਵਲ ਹਸਪਤਾਲ ਕਪੂਰਥਲਾ ਵਿੱਚ ਇਲਾਜ ਕਰਵਾ ਰਹੇ ਪੀੜਤ ਬਲਬੀਰ ਸਿੰਘ ਨੇ ਦੱਸਿਆ ਕਿ ਉਹ ਮੈਰੀਪੁਰ ਸੁਲਤਾਨਪੁਰ ਦਾ ਰਹਿਣ ਵਾਲਾ ਹੈ ਅਤੇ ਉਹ ਆਪਣੀ ਪੈਲੀ ਉੱਤੇ ਕੰਮ ਕਰ ਰਿਹਾ ਸੀ। ਉੱਪਰੋਂ ਉਸ ਦਾ ਭਰਾ, ਭਰਜਾਈ ਅਤੇ ਹੋਰ ਲੋਕ ਵੀ ਆ ਗਏ ਅਤੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਉਸ ਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਆਸ-ਪਾਸ ਦੇ ਲੋਕਾਂ ਨੇ ਰੌਲਾ ਸੁਣ ਉਸ ਨੂੰ ਬਚਾਇਆ ਅਤੇ ਇਲਾਜ ਲਈ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ। ਉੱਥੇ ਹੀ ਪੀੜਤ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਮਾਮਲੇ ਦੇ ਵਿੱਚ ਜਦੋਂ ਪੀੜਤ ਦੇ ਭਰਾ ਮਲਕੀਤ ਸਿੰਘ ਨਾਲ ਗੱਲਬਾਤ ਕੀਤੀ, ਜਿਸ ਨਾਲ ਉਸ ਦੀ ਲੜਾਈ ਹੋਈ, ਤੇ ਉਸ ਨੇ ਕਿਹਾ ਕਿ ਜ਼ਮੀਨੀ ਵਿਵਾਦ ਦਾ ਫੈਸਲਾ ਹੋ ਚੁੱਕਾ ਹੈ, ਪਰ ਉਸ ਦਾ ਭਰਾ ਆਪਣੀਆਂ ਮਨਮਰਜ਼ੀਆਂ ਕਰਦਾ ਹੈ ਅਤੇ ਉਹਨਾਂ ਕਿਹਾ ਕਿ ਲੜਾਈ ਜ਼ਰੂਰ ਹੋਈ ਹੈ, ਪਰ ਕੁੱਟਮਾਰ ਨਹੀਂ ਹੋਈ, ਕੇਵਲ ਬੋਲ ਬੁਲਾਰਾ ਹੋਇਆ ਹੈ। ਉਸ ਦੇ ਭਰਾ ਨੇ ਆਪ ਹੀ ਸੱਟਾਂ ਲਗਾ ਕੇ ਹਸਪਤਾਲ ਭਰਤੀ ਹੋ ਗਿਆ ਹੈ।
ਤੁਸੀਂ ਅੱਜ ਕੋਈ ਇੱਥੇ ਜੇਰੇ ਇਲਾਜ ਹੋ ਸਿਵਲ ਹਸਪੀਟਲ, ਕੀ ਗੱਲ ਹੋਈ ਤੁਹਾਡੇ ਨਾਲ?
ਭਰਾ ਤੇ ਭਤੀਜਾ ਤੇ ਇੱਕ ਉਹਨਾਂ ਦੀ ਨੂੰਹ। ਇਹਨਾਂ ਨੇ ਮਲਕੀਤ ਸਿੰਘ।
ਕੀ ਨਾਮ ਭਰਾ ਦਾ? ਭਤੀਜੇ ਦਾ?
ਰਣਜੀਤ ਸਿੰਘ।
ਉਹਦਾ?
ਉਹਦਾ ਨਾਂ ਜਸਵੀਰ ਕੌਰ।
ਜੀ।
ਸਾਡੇ ਜ਼ਮੀਨੀ ਵਿਵਾਦ ਚੱਲ ਰਿਹਾ।
ਜੀ।
ਜੰਮੂ ਖਟੜਾ ਹਾਈਵੇ ਦੇ ਵਿੱਚ ਜ਼ਮੀਨ ਆਈ ਸੀ, ਜੋ ਕਿ ਮੇਰੇ ਕਬਜ਼ੇ ਥੱਲੇ ਉਸਨੇ ਪੈਸੇ ਚੱਕ ਲਏ, ਨਾ ਪੈਸੇ ਦਿੰਦਾ ਨਾ ਪੈਲੀ ਛੱਡਦਾ।
ਜੀ। ਜੀ।
ਕੱਲ੍ਹ ਮੈਂ ਜ਼ਮੀਨ ਵਾਹੁੰਦਾ ਸੀ, ਉੱਥੇ ਇਹਨਾਂ ਨੇ ਮੇਰੇ ਤੇ ਪਹਿਲਾਂ ਡਾਂਗਾਂ ਨਾਲ ਕੁੱਟਿਆ, ਮੁੜ ਕੇ ਟਰੈਕਟਰ ਮੈਂ ਭਜਾਇਆ ਤਾਂ ਮੇਰੇ ਤੇ ਦਾਤਰ ਦੇ ਵਾਰ ਕੀਤੇ।
ਜੀ।
ਤੇ ਮੁੜ ਕੇ ਉਸ ਤੋਂ ਬਾਅਦ ਮੈਂ ਆ ਗਿਆ, ਆਣ ਕੇ ਪਿੰਡ ਬੈਠਾ ਰਿਹਾ। ਬਾਅਦ 'ਚ ਇਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਮੈਨੂੰ ਕਹਿੰਦੇ ਦਾਖਲ ਕਰ। ਮੈਂ ਕਿਹਾ ਮੈਂ ਇੱਥੇ ਮਰ ਜਾਣਾ, ਮੈਂ ਜਾ ਕੇ ਹਸਪਤਾਲ ਨਹੀਂ ਦਾਖਲ ਹੋਣਾ। ਉਹਨਾਂ ਜ਼ਬਰਦਸਤੀ ਮੈਨੂੰ ਹਸਪਤਾਲ 'ਚ ਘੱਲਿਆ। ਹੁਣ ਉਹਨਾਂ ਨੇ ਲਿਆਣ ਕੇ ਤੇ ਮੇਰੀ ਜ਼ਮੀਨ ਰਜਿਸਟਰੀ ਵਾਲੀ ਦੇ ਵਿੱਚ ਨਿਹੰਗ ਬਹਾਲ ਦਿੱਤੇ ਆ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਮੈਨੂੰ ਨਿਆਂ ਦਿਵਾਇਆ ਜਾਵੇ।
ਤੇ ਜਿਹੜੀ ਤੁਹਾਡੀ ਜ਼ਮੀਨ ਹੈ, ਕਿੰਨੀ ਜ਼ਮੀਨ ਹੈ ਟੋਟਲ?
ਇਹ 25 ਕੁ ਕਿੱਲੇ ਆ, ਜਿਹਦੇ ਚੋਂ 10-11 ਕਿੱਲਿਆਂ ਦੇ ਵਿੱਚ ਉਹਨੇ ਮਲਕੀਤ ਸਿੰਘ ਨੇ 45 ਲਵਾਤੀ, ਬਾਕੀ ਜ਼ਮੀਨ ਜਿਹੜੀ ਆ ਉਹ ਹੜੱਪਣ ਨੂੰ ਫਿਰਦਾ ਮੇਰੇ ਵਾਲੀ ਵੀ, ਜਦ ਕਿ ਵਿੱਚੋਂ ਮੇਰੀਆਂ ਰਜਿਸਟਰੀਆਂ ਵੱਖਰੀਆਂ ਵਾ, ਉਹਦੇ 'ਚ ਹੁਣ ਲਿਆਣ ਕੇ ਉਹਨੇ ਨਿਹੰਗ ਬਹਾਲ ਦਿੱਤੇ ਆ।
ਨਹੀਂ, ਹੁਣ ਤੁਹਾਡੇ ਕੋਲ ਜਿਹੜੀ ਜ਼ਮੀਨ ਤੁਹਾਡੇ ਹਿੱਸੇ ਆਉਂਦੀ ਹੈ, ਉਹਦੇ ਤੁਹਾਡੇ ਕੋਲ ਕਾਗਜ਼ ਪੱਤਰ ਹੈਗੇ ਸਰ?
ਤਿੰਨਾਂ ਚੌਂ ਕਿੱਲਿਆਂ ਦੇ ਹੈਗੇ ਆ।
ਅੱਛਾ।
ਬਾਕੀ ਜਿਹੜੀ ਉਹ ਰਜਿਸਟਰੀਆਂ ਨਹੀਂ ਹੈਗੀਆਂ ਮੇਰੇ ਕੋਲ, ਉੱਦਾਂ ਫਰਦ ਤੇ 1/2 ਹਿੱਸੇ 'ਚ ਬੋਲਦਾ।
ਉਹ ਤੁਹਾਡਾ ਸਗਾ ਭਰਾ ਵਾ?
ਸਗਾ ਭਰਾ ਵਾ।
ਪਹਿਲਾਂ ਵੀ ਕਦੀ ਇਦਾਂ ਦਾ ਕੰਮ ਹੋਇਆ?
ਪਹਿਲਾਂ 2-3 ਸਾਲ ਹੋ ਗਏ, ਉਦੋਂ ਵੀ ਇਹਨਾਂ ਮੇਰੇ ਤੇ ਹੱਲਾ ਬੋਲਿਆ ਸੀਗਾ।
ਤੇ ਕੋਈ ਉਦੋਂ ਇਨਸਾਫ ਦੀ ਮੰਗ ਨਹੀਂ ਕੀਤੀ ਕੋਈ ਦਰਖਾਸਤ ਨਹੀਂ ਦਿੱਤੀ?
ਉਦੋਂ ਕੀਤੇ ਆ, ਉਹਦਾ ਕੇਸ ਚੱਲਦਾ ਪਿਆ ਵਾ।
ਅੱਛਾ।
ਤੇ ਆਹ ਤੀਜੀ ਵਾਰ ਮੇਰੇ ਤੇ ਫੇਰ ਹੱਲਾ ਇਹਨਾਂ ਨੇ ਬੋਲਿਆ।
ਕੀ ਮੰਗ ਆ ਹੁਣ ਤੁਹਾਡੀ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੂੰ?
ਪ੍ਰਸ਼ਾਸਨ ਤੋਂ ਇਹ ਮੈਂ ਬੇਨਤੀ ਕਰਦਾ ਕਿ ਮੇਰੀ ਪੈਲੀ ਜਿਹੜੀ ਉਹ ਮੈਨੂੰ ਦਵਾਈ ਜਾਵੇ ਤੇ ਮੈਨੂੰ ਹੱਕ ਜਿਹੜਾ ਮਿਲਣਾ ਚਾਹੀਦਾ। ਜਿਹੜੇ ਨਿਹੰਗ ਭਾਲੇ ਆ, ਕੱਲ੍ਹ ਨੂੰ ਕੋਈ ਹਬੀ ਨਵੀ ਹੁੰਦੀ ਆ ਤੇ ਇਹੀ ਜ਼ਿੰਮੇਵਾਰ ਹੋਣਗੇ ਜੋ ਮੇਰੇ ਨਾਲ ਹੋਊ।
ਤੁਹਾਡੇ ਸੱਟਾਂ ਕਿੱਥੇ ਲੱਗੀਆਂ?
ਮੇਰੇ ਸੱਟਾਂ ਤੇ ਇਹਨਾਂ ਨੇ ਢੂਹੀ ਤੇ ਚੂਲੇ ਤੇ ਡਾਂਗਾ ਸਰੀਏ ਮਾਰੇ ਤੇ ਦਾਤਰ ਦਾ ਵਾਰ ਜਿਹੜਾ ਉਹ ਹੱਥ ਤੇ ਮੇਰੇ ਕੀਤਾ, ਟਰੈਕਟਰ ਭਜਾਈ ਆਉਂਦੇ ਤੋਂ।
ਕਿੰਨੇ ਕੀਤਾ ਸੀ?
ਰਣਜੀਤ ਸਿੰਘ ਨੇ।
ਨਾਲ ਕੋਈ ਹੈਗਾ ਸੀ ਹੁਣ?
ਉਹਦੀ ਨੂੰਹ, ਮਲਕੀਤ ਸਿੰਘ ਦੀ ਨੂੰਹ ਜਿਹੜੀ ਆ, ਉਹਨੇ ਹੱਲਾਸ਼ੇਰੀ ਦਿੱਤੀ ਤੇ ਦਾਤਰ ਉਹਨੇ ਫੜਾਇਆ। ਉਹ ਅੱਗੇ ਆਈ ਸਕੂਟਰੀ ਤੇ ਦਾਤਰ ਲੈ।
ਸੱਚਾਈ ਇਹ ਹੈ ਜੀ, ਸਾਡਾ ਮੁਸ਼ਤਰਕਾ ਖਾਤਾ ਵਾ, ਦੋਨਾਂ ਭਰਾਵਾਂ ਦੀ ਜੱਦੀ ਜਾਇਦਾਦ ਵਾ ਤੇ 1/2 ਹਿੱਸੇ ਵਿੱਚ ਮੈਂ ਮਾਲਕ ਹਾਂ।
ਜੀ ਜੀ
ਤੇ 2022 ਵਿੱਚ ਲਾਸਟ ਮਹੀਨੇ ਝਗੜਾ ਹੋਇਆ ਸੀ, ਉਦੋਂ ਦੀ ਜ਼ਮੀਨ ਵਿਹਲੀ ਪਈ ਆ ਜੀ।
ਜੀ
ਇਹ 4 ਕੁ ਕਿੱਲੇ ਤੇ ਕਾਸ਼ਤ ਕਰਦਾ ਵਾ। ਗਵਾਂਢੀ ਅਨਸਰ ਜਿਹੜੇ ਉਹ ਇਹਨੂੰ ਪਾਣੀ ਵੀ ਦੇ ਦਿੰਦੇ ਆ ਤੇ ਨਾਲ ਇਹਦੀ ਮਦਦ ਕਰਦੇ ਆ।
ਜੀ
ਅਸੀਂ ਕਈ ਵਾਰੀ ਕਿਹਾ ਵੀ ਤੁਸੀਂ ਸਾਡੀ ਲੜਾਈ ਵਿੱਚ ਨਾ ਆਓ, ਪਰ ਉਹ ਹਟਦੇ ਨਹੀਂ। ਹੁਣ ਇਹਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ, 2 ਕਿੱਲੇ ਪੈਲੀ ਦੇ ਵਾਈ, ਉਹ ਮੌਕਾ ਵੇਖ ਸਕਦੇ ਹੋ ਤੁਸੀਂ।
ਜੀ।
ਹਾਂਜੀ, ਛੋਟਾ ਭਰਾ ਵਾ ਜੀ।
ਤੁਹਾਡਾ ਛੋਟਾ ਭਰਾ ਹੈ? ਜੀ ਜੀ।
ਜੋ ਲੈਣ ਦੇਣ ਹੀ ਕਿਤੇ ਮੇਰੀ ਜ਼ਮੀਨ ਆਈ, ਕਿਤੇ ਇਹਦੀ ਆਈ ਆ, ਲੈਣ ਦੇਣ ਕਰਾਤਾ, ਪੈਲੀ ਮਿਣਤੀ ਕਰ ਲਈ ਅਸੀਂ।
ਕੀ ਲੈਣ ਦੇਣ ਕਰਾਇਆ?
ਹਾਂਜੀ, ਜ਼ਮੀਨ ਦਾ ਲੈਣ ਦੇਣ ਜੋ ਬਣਦਾ ਸੀ।
ਜੰਮੂ ਕਟਰਾ ਹਾਈਵੇ ਆ ਕੋਈ ਨਿਕਲਿਆ ਉੱਥੋਂ?
ਹਾਂਜੀ, ਜੰਮੂ ਕਟੜਾ ਹਾਈਵੇ ਰੋਡ ਬਣਿਆ ਜੀ, ਉਹਦੇ ਵਿੱਚ ਮਾਲਕੀ ਮੇਰੀ ਵੀ ਗਈ ਆ, ਮੇਰੇ ਭਰਾ ਦੀ ਵੀ ਗਈ ਆ।
ਤੇ ਜੰਮੂ ਕਟਰਾ ਜੀ। ਕਿੰਨੇ ਪੈਸੇ ਮਿਲੇ?
ਮੈਨੂੰ ਲੱਗ ਮਾਲਕੀ ਮੁਤਾਬਕ ਮਿਲੇ ਆ ਜੀ, 2 ਕਰੋੜ ਰੁਪਈਆ ਮਿਲਿਆ ਜੀ।
ਕਿੰਨੇ ਮਿਲੇ? ਜੀ, ਉਹਨਾਂ ਨੂੰ ਵੀ ਇੰਨਾ ਮਿਲਿਆ ਹੋਊਗਾ।
ਉਹਨੂੰ ਵੀ ਬਰਾਬਰ ਹੀ ਮਿਲੇ ਹੋਣਗੇ, ਮਾਲਕੀ ਮੁਤਾਬਕ ਪੈਸੇ ਮਿਲਣੇ ਜੀ।
ਜੀ, ਫਿਰ ਕਲੇਸ਼ ਕਾਹਦਾ ਹੈ?
ਕਲੇਸ਼ ਕਹਿੰਦਾ ਜੀ ਪੈਲੀ ਮੇਰੀ ਆਈ ਆ, ਪੈਸੇ ਇਹ ਲੈ ਗਿਆ, ਝੂਠ ਮਾਰੀ ਜਾਂਦਾ।
ਅੱਛਾ ਜੀ।
ਜਦੋਂ ਕਿ ਮਾਲਕੀ ਖਾਨੇ ਦੇ ਵਿੱਚ ਮੈਂ 1/2 ਹਿੱਸਾ ਬੋਲਦਾ ਤੇ ਏਦਾਂ ਹੀ ਲੜਾਈ ਕਲੇਸ਼ ਕਰਕੇ ਤੇ ਦਾਖਲ ਹੋ ਜਾਂਦਾ ਹਰ ਵਾਰੀ।
ਜੀ ਜੀ।
ਨਹੀਂ, ਹੁਣ ਜਿਹੜੀ ਗੱਲ ਹੈ ਜਿਹੜੀ ਕੁੱਟ ਮਾਰੀ ਹੈ ਜੀ ਤੁਹਾਡੇ ਵੱਲੋਂ ਕੀਤੀ ਗਈ ਹੈ?
ਨਾ ਜੀ,
ਇਹ ਵੀ ਸੋਲ ਸੱਟਾਂ ਕਾਫੀ ਲੱਗੀਆਂ ਹੋਈਆਂ, ਜਿਵੇਂ ਇਲਾਜ
ਕੋਈ ਕੁੱਟਮਾਰ ਨਹੀਂ ਕੀਤੀ ਉੱਥੇ, ਅਸੀਂ ਹੱਥੋਂ ਪਾਈ ਹੋਏ, ਕੇਸੋ ਕੇਸੀ ਹੋਏ ਆ।
ਨਾਲ ਕੌਣ ਸੀਗਾ?
ਹਾਂਜੀ, ਮੇਰੇ ਨਾਲ ਮੈਂ ਇਕੱਲਾ ਹੀ ਸੀਗਾ, ਮੇਰਾ ਬੇਟਾ ਬਾਅਦ ਚ ਗਿਆ ਵਾ ਜੀ।
ਤੁਹਾਡੇ ਨਾਲ ਕੌਣ ਸੀਗਾ? ਤੁਹਾਡੀ ਕੋਈ ਨੂੰਹ ਵੀ ਸੀਗੀ?
ਨਾ ਨਾ, ਬਿਲਕੁਲ ਨਹੀਂ ਸੀ, ਨਾ ਨਾ, ਕੋਈ ਨਹੀਂ ਲਈ ਜਾਵੇ ਨਾ।
ਕੋਈ ਲੇਡੀ ਕੋਈ ਨਾਮ ਲੈ ਰਹੀ ਹੈ? ਜੀ।
ਤਿੰਨ ਬੰਦੇ ਸੀ ਜਿਨ੍ਹਾਂ ਨੇ ਸਾਨੂੰ ਹਟਾਇਆ, ਹਟਾ ਕੇ ਕਹਿਣ ਲੱਗੇ ਵੀ ਲੜੋ ਨਾ, ਘਰੋਂ ਘਰੀ ਜਾਓ।
ਅੱਛਾ ਜੀ।
ਉੱਥੋਂ ਟਰੈਕਟਰ ਚਲਾ ਕੇ ਲਿਆ, ਫਿਰ ਘਰ ਆਣ ਕੇ ਬੂਹੇ ਮੂਹਰੇ ਟਰੈਕਟਰ ਖੜਾ ਕਰਕੇ ਡਾਂਗ ਲੈ ਕੇ ਤੇ ਮੂਹਰੇ ਖੜਾ, ਕਹਿੰਦਾ ਲੰਘੋ। ਫਿਰ ਪ੍ਰਸ਼ਾਸਨ ਨੂੰ ਸੱਦ ਕੇ ਅਸੀਂ ਆਪਦੇ ਘਰ ਗਏ।
ਤੁਹਾਡੇ ਕਹਿਣ ਦਾ ਮਤਲਬ ਕਿ ਕੋਈ ਹਮਲਾ ਜਿਹੜਾ ਹੈਗਾ ਉਹ ਨਹੀਂ ਕਰਾਇਆ?
ਬਿਲਕੁਲ ਨਹੀਂ ਜੀ, ਨਾ ਹਮਲਾ ਕੀਤਾ ਨਾ ਕਰਾਇਆ, ਕਰਨਾ ਕਿੱਥੋਂ।
ਤੇ ਉਹਨਾਂ ਵੱਲੋਂ ਇਹ ਵੀ ਰੋਪ ਹੈ ਕਿ ਜ਼ਮੀਨ ਦਾ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਇੱਕ ਨਿਹੰਗ ਵੀ ਬਿਠਾ ਦਿੱਤੇ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਇਹ ਕਹਿਣਾ ਜੀ, ਸਾਡੀ ਪੈਲੀ ਤੇ ਕਬਜ਼ਾ ਕਰਦਾ ਵਾ, ਤਾਂ ਭਾਏ ਵੀ ਸਾਡੀ ਪੈਲੀ ਧੱਕੇ ਨਾਲ ਵਾਹੁੰਦਾ। ਮੌਕਾ ਵੇਖ ਕੇ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਸੀਂ ਕੋਈ ਪ੍ਰਸ਼ਾਸਨ ਤੋਂ ਕੋਈ ਸ਼ਿਕਾਇਤ ਦਿੱਤੀ? ਪ੍ਰਸ਼ਾਸਨ ਨੂੰ ਇਸ ਬਾਰੇ ਕੋਈ ਜਾਗਰੂਕ ਕਰਾਇਆ ਕਿਸੇ ਨੂੰ?
ਨਹੀਂ ਜੀ, ਪ੍ਰਸ਼ਾਸਨ ਨੂੰ ਪਹਿਲਾਂ ਹੀ ਪਤਾ, ਪਿੰਡ ਨੂੰ ਵੀ ਪਤਾ ਵੀ ਹਰ ਵਾਰੀ ਧੱਕਾ ਕਰਦਾ। ਮੇਰੇ ਕੋਲ ਲਿਖਤੀ ਪ੍ਰੂਫ ਆ ਸਰ।
ਕੀ ਮੰਗ ਕੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ, ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਮੇਰੀ ਪੈਲੀ ਮੈਨੂੰ ਵਾਹੀ ਜਾਵੇ, ਇਹਦੀ ਇਹਨੂੰ ਵਾਹੀ ਜਾਵੇ, ਲੜਾਈ ਝਗੜਾ ਬੰਦ।
ਤੇ ਜਿਹੜੇ ਮੀਂਹ ਸੱਟਾਂ ਲੱਗੀਆਂ ਉਹਨਾਂ ਦੇ ਪਿੱਛੇ ਲੱਗੀਆਂ ਲੱਤ ਦੇ ਥੱਲੇ, ਤੇ ਉਹ ਫਿਰ ਕਿੱਦਾਂ ਲੱਗੀਆਂ?
ਜੀ। ਉਹ ਆਪੇ ਇਹਨੇ ਸੱਟਾਂ ਮਾਰੀਆਂ ਜੀ। ਉਹ ਜਿਹੜੇ ਅਨਸਰ ਲੈ ਕੇ ਆਏ ਇਹਨੂੰ, ਉਹਨਾਂ ਮਾਰੀਆਂ ਸੱਟਾਂ। ਉੱਥੇ ਕੋਈ ਨਹੀਂ, ਪਿੰਡ ਗਵਾਹ ਵਾ ਮੌਕਾ ਵੇਖੇ।
ਪਹਿਲੇ ਵੀ ਕੋਈ ਛੱਬੀ ਬਣੀ ਸੀਗੀ?
ਪਹਿਲੇ ਬਣੀ, ਉਹ ਕੇਸ ਚੱਲਦਾ ਜੀ, ਕ੍ਰੋਸ ਕੇਸ ਚੱਲਦਾ।
ਅੱਛਾ ਜੀ।
ਹਾਂਜੀ।
ਤੇ ਫਿਰ ਇੱਥੇ ਆ ਗਏ ਦੁਬਾਰਾ ਤੋਂ?
ਹਾਂਜੀ।
ਤੇ ਸਿਵਲ ਹਸਪੀਟਲ ਆ ਗਏ?
ਇਹ ਸਿਵਲ ਹਸਪਤਾਲ ਜਦੋਂ ਆਉਂਦਾ, ਇੱਥੇ 26 ਬਣਾਉਂਦਾ ਹਨ।
ਜੀ ਜੀ।
ਹਾਂਜੀ, ਸੁਲਤਾਨਪੁਰ ਸਾਨੂੰ ਲਾਗੇ ਲੱਗਦਾ, ਉੱਥੇ ਨਹੀਂ ਇਹ ਜਾਂਦਾ। ਇਹ ਝੂਠੇ ਤੇ ਬੇਬੁਨਿਆਦ ਪਰਚੇ ਸਾਡੇ ਤੇ ਕਰਾਉਂਦਾ ਜੀ।
ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.